ਆ ਘਰੋਂ ਹੁਕਮ ਹੋਇਆ, ਸੰਤਾਂ ਨੂੰ ਦਕਸ਼ਣਾ ਆ ਘਰੋਂ ਮਿਲੇਗੀ।
सब राजी खुशी? तेरे को क्या लगता था कि नहीं लौटेंगे?
ਆਹ ਦੇਖੋ, ਇਹ ਤੇ ਆਹ ਐਪ ਜਿਹਾ ਠੀਕ ਲੱਗਦਾ ਉਹ, ਇਹ ਤੇ ਬਿਜ਼ਨਸ ਨੇ ਉਹ ਸਾਰੇ ਵੀ ਕਿਵੇਂ ਕਰਨਾ ਹੈ, ਕੀ ਬਣਾਉਣਾ ਹੈ। ਹਾਂ, ਆਹ ਠੀਕ ਹੈ।
ਉਹ ਭਗਤਾ ਘਰੀਂ ਐ?
ਉਹ ਹਾਂ ਬਾਬਾ, ਘਰੇ ਆ, ਸਾਡੇ ਘਰੇ ਪਰ ਹੋਰ ਨਹੀਂ ਹੈਗਾ ਕੋਈ, ਇਕੱਲਾ ਮੈਂ ਹੀ ਆ। ਤੂੰ ਐਂ ਕਰ, ਫੇਰ ਆ ਜੀ, ਹੁਣ ਗਾਹਾਂ ਲੰਘ ਜਾ, ਵਗ ਜਾ ਗਾਹਾਂ।
ਉਹ ਭਗਤਾ, ਬਾਬਿਆਂ ਨੂੰ ਇਹ ਘਰ ਚੋਂ ਹੁਕਮ ਹੋਇਆ, ਤਾਂ ਹੀ ਤਾਂ ਬਾਬੇ ਆਏ ਨੇ। ਸਾਨੂੰ ਦੂਜੇ ਨਹੀਂ ਚਾਹੀਦੇ, ਸਾਨੂੰ ਤਾਂ ਤੂੰ ਚਾਹੀਦਾ ਹੈ।
ਬਾਬਾ ਜੀ, ਤੁਸੀਂ ਕੌਣ ਹੁੰਨੇ ਹੋ, ਕਿੱਥੋਂ ਆਏ ਹੋ?
ਉਹ ਭਗਤਾ, ਅਸੀਂ ਬੜੀ ਦੂਰੋਂ ਹਾਥੀ ਲੈ ਕੇ ਆਏ ਆਂ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਤਾਂ ਬਸ ਇੱਕ ਰੋਟੀ ਚਾਹੀਦੀ ਹੈ।
ਲੈ ਬਾਬਾ, ਰੋਟੀ ਤਾਂ ਲਿਆ ਦੇਣਾ, ਕੋਈ ਗੱਲ ਨਹੀਂ, ਰੋਟੀ ਦਾ ਤਾਂ ਊਂ ਵੀ ਪੁੰਨ ਹੀ ਹੁੰਦਾ ਹੈ।
ਹਾਂ ਭਗਤ।
ਲਿਆਉਣਾ ਮੈਂ।
ਭਗਤ ਦਾ ਸੁਭਾਅ ਠੀਕ ਲੱਗਦਾ ਹੈ, ਚੰਗੇ ਸੁਭਾਅ ਦਾ ਹੋਣਾ ਇਹ। ਪਹਿਲੇ ਬੋਲ ਹੀ ਤੁਰ ਪਿਆ।
ਬਾਬੇ ਪਤਾ ਨਹੀਂ ਕਿਵੇਂ ਆ ਜਾਂਦੇ ਨੇ। ਲਓ ਬਾਬਾ ਜੀ ਪ੍ਰਸ਼ਾਦਾ।
ਉਹ ਖੜ ਜਾ ਭਗਤਾ, ਲੰਗਰ ਢਕੇ ਹੀ ਠੀਕ ਰਹਿੰਦਾ ਹੈ।
ਲਓ ਬਾਬਾ ਜੀ।
ਲੈ ਭਗਤਾ, ਇਹਦੇ ਵਿੱਚ ਪਾ ਦੇ। ਉਹ ਆਹ ਕੀ ਭਗਤਾ, ਬਾਬਿਆਂ ਨੇ ਤੇਥੋਂ ਇੱਕ ਰੋਟੀ ਮੰਗੀ ਤੇ ਤੂੰ ਦੋ ਲੈ ਆਇਆ। ਬਾਬੇ ਤੇਥੋਂ ਪ੍ਰਸੰਨ ਹੋਏ ਨੇ। ਲੈ ਹੱਥ ਦਿਖਾ ਆਪਣਾ। ਲੈ ਭਗਤਾ, ਥੱਲੇ ਬੈਠ। ਮੰਗ ਭਗਤਾ, ਕੀ ਮੰਗਦਾ ਹੈ? ਭਗਤਾ, ਤੇਰੀਆਂ ਇਹ ਰੇਖਾਵਾਂ ਦੇਖ ਕੇ ਪਤਾ ਲੱਗਦਾ ਹੈ, ਤੇਰੇ ਕਰਮਾਂ 'ਚ ਮਾਇਆ ਬਹੁਤ ਹੈ, ਪਰ ਮਾਇਆ ਖੜਦੀ ਨਹੀਂ।
ਬਾਬਾ, ਮੈਨੂੰ ਐਂ ਦੱਸ, ਤੈਨੂੰ ਇਹ ਸਾਰੀਆਂ ਗੱਲਾਂ ਕਿਵੇਂ ਪਤਾ ਲੱਗ ਜਾਂਦੀਆਂ ਨੇ?
ਹੂੰ।
ਇਹ ਤਾਂ ਜਮਾਂ ਹੀ ਸੱਚੀ ਗੱਲ ਦੱਸਤੀ ਤੈਂ।
ਉਹ ਭਗਤਾ, ਇਹ ਅੰਬਰੋਂ ਹੁਕਮ ਹੁੰਦਾ ਹੈ, ਅੰਬਰੋਂ, ਅੰਬਰੋਂ।
ਅੱਛਾ ਬਾਬਾ।
ਹਾਂ, ਤੈਨੂੰ ਨਹੀਂ ਪਤਾ ਲੱਗਣਾ।
ਮੈਂ ਆਖਿਆ ਕਿਤੇ ਕੋਈ ਊਂ ਬੈਠਾ ਤਾਂ ਹਾਂ ਵੀ ਤੈਨੂੰ ਦੱਸੀ ਜਾਂਦਾ ਹੈ।
ਉਹ ਨਾ ਨਾ ਭਗਤਾ, ਹੁਣ ਦੇਖੀ ਭਗਤਾ, ਨਾਥ ਤੇਰੇ ਕਰਮ ਹੀ ਬਦਲ ਦੇਣਗੇ। ਮਾਇਆ ਤੇਰੇ ਲਵੇ ਆਊਗੀ ਵੀ ਤੇ ਖੜੂਗੀ ਵੀ। ਤੂੰ ਐਂ ਦੱਸ, ਤੇਰੇ ਲਵੇ ਸੌ ਦਾ ਨੋਟ ਹੈ?
ਹਾਂ ਬਾਬਾ, ਹੈਗਾ।
ਹਾਂ, ਫਿਰ ਲੈ ਕੇ ਆ ਭਗਤਾ।
ਲੈ ਕੇ ਆਵਾਂ?
ਹਾਂ।
ਲਓ ਬਾਬਾ ਜੀ।
ਉਹ ਨਾ ਨਾ ਭਗਤਾ, ਬਾਬੇ ਹੱਥ ਨਹੀਂ ਲਾਉਂਦੇ ਹੁੰਦੇ। ਲੈ ਤੂੰ ਆਪੇ ਪਾ ਦੇ ਇਹਦੇ ਵਿੱਚ। ਬਹਿ ਜਾ ਭਗਤਾ, ਬਹਿ ਜਾ। ਕੋਈ ਨਹੀਂ, ਸਮਾਰ ਕੇ ਜੇ ਬਹਿ ਜਾ, ਪਾਂਥੀ ਮਾਰ ਕੇ। ਲੈ ਭਗਤਾ, ਹੱਥ ਪਾ, ਜਿੰਨੇ ਹੈਗੇ ਨੇ ਸਾਰੇ ਹੀ ਕੱਢ ਲੈ।
ਹੋ ਗਏ ਹੋਣਗੇ ਬਾਬਾ?
ਹੋ ਗਏ ਭਗਤਾ, ਇਹ ਬਾਬਿਆਂ ਦੀ ਸ਼ਕਤੀ ਹੈ।
ਖਾਸੇ ਲੱਗਦੇ ਨੇ ਬਾਬਾ ਜੀ ਇਹ ਤਾਂ। ਆਹਾ ਹਾ ਹਾ, ਤਾਂ ਰੰਗ ਹੀ ਲਾਤੇ ਬਾਬਾ ਤੇ ਤਾਂ।
ਇਹ ਭਗਤਾ ਬਾਬੇ ਤੇਥੋਂ ਪ੍ਰਸੰਨ ਹੋਏ ਨੇ।
ਗਿਣ ਲੈ ਬਾਬਾ।
ਗਿਣ ਲੈ ਭਗਤਾ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਹਜ਼ਾਰ ਰੁਪਈਆ ਬਣ ਗਿਆ ਬਾਬਾ ਜੀ ਇਹ ਤਾਂ।
ਹਾਂ,
ਧੰਨੋ ਮੇਰੇ ਮਾਲਕੋ, ਧੰਨੋ ਬਾਬਾ ਜੀ ਤੁਸੀਂ।
ਲੈ ਭਗਤਾ, ਹੁਣ ਤੂੰ ਖੁਸ਼ ਐ?
ਮੈਂ ਬਹੁਤ ਖੁਸ਼ ਹਾਂ ਬਾਬਾ, ਆ ਤਾਂ ਤੈਂ ਕਿਰਪਾ ਕਰਤੀ ਮੇਰੇ ਤੇ। ਇਹ ਤਾਂ ਦਸ ਗੁਣਾ ਬਣਾਤੇ ਤੈਂ, ਸੌ ਦਿੱਤਾ ਤੀ ਤੈਨੂੰ ਹਜ਼ਾਰ ਦਿੱਤਾ ਤਾ ਤੈਨੂੰ ਮੈਨੂੰ ਮੋੜ ਕੇ।
ਲੈ ਭਗਤਾ, ਹੁਣ ਤੂੰ ਐ ਕਰ, ਹੁਣ ਤੂੰ ਦਸ ਹਜ਼ਾਰ ਰੁਪਈਆ ਲੈ ਕੇ ਆ।
ਅੱਛਾ ਬਾਬਾ, ਹੁਣ ਲੈ ਆਉਣਾ ਮੈਂ ਤਾਂ।
ਹਾਂ, ਲੈ ਫਿਰ ਲੈ ਕੇ ਆ।
ये फंस गया सी एम।
ਤੂੰ ਵੀ ਖੁਸ਼ ਤੇ ਅੱਜ ਬਾਬੇ ਵੀ ਖੁਸ਼ ਹੋ ਜਾਣਗੇ। ਇੱਕ ਅੱਧਾ ਹੀ ਇਹ ਜਿਹਾ ਮਿਲਦਾ, ਬਾਕੀ ਸਾਰੇ ਤਾਂ ਮਗਰ ਪੈਣ ਵਾਲੀ ਹੁੰਦੇ ਨੇ।
ਲਓ ਬਾਬਾ ਜੀ।
ਆ ਭਗਤਾ ਬੈਠ, ਪਾਂਥੀ ਮਾਰ ਕੇ।
ਆ ਤਾਂ ਬਾਬਾ ਤਾਂ ਅੱਜ ਨਜ਼ਾਰੇ ਹੀ ਲਿਆਤੇ, ਇਹੀ ਜਿਹੜਾ ਕਦੇ ਵੀ ਸਾਨੂੰ ਕੋਈ ਬਾਬਾ ਨਹੀਂ ਮਿਲਿਆ ਤੀ। ਲੈ ਬਾਬਾ, ਕਰਤੀ ਕਿਰਪਾ ਤੇ ਤਾਂ ਬਾਬਾ ਅੱਜ ਸਾਡੇ ਤੇ, ਮੇਰੇ ਤੇ ਕਰਤੀ ਕਿਰਪਾ ਤੈਂ।
ਉਹ ਪੂਰੇ ਤਾਂ ਹੈਗੇ ਨੇ।
ਹਾਂ ਬਾਬਾ ਪੂਰੇ ਨੇ, ਪਰ ਬਾਬਾ ਐਂ ਦੱਸ ਮੈਨੂੰ ਵੀ ਐਂ ਤਾਂ ਤੂੰ ਬਹੁਤ ਘਰਾਂ ਦੇ ਜਾਂਦਾ ਹੋਵੇਂਗਾ, ਤੂੰ ਤਾਂ ਹਰੇਕ ਨੂੰ ਮਾਲਾ ਮਾਲ ਹੀ ਕਰ ਦਿੰਦਾ ਹੋਵੇਂਗਾ, ਤਾਂ ਹੀ ਤਾਂ ਇੰਨੇ ਇੰਨੇ ਪੈਸਿਆਂ ਵਾਲੇ ਬਣ ਗਏ ਇਹ ਜਿਹੜੇ ਲੋਕ ਨੇ ਪਿੰਡਾਂ 'ਚ।
ਹੂੰ ਉਹ ਨਾ ਨਾ ਭਗਤਾ, ਇਹ ਐ ਨਹੀਂ ਹੁੰਦਾ। ਇਹ ਤਾਂ ਕਰਮ ਇੱਕ ਅੱਧੇ ਦੀ ਬਦਲਦੇ ਹੁੰਦੇ ਨੇ। ਇਹ ਤਕਦੀਰਾਂ ਹਰ ਇੱਕ ਦੀਆਂ ਨਹੀਂ ਬਦਲਦੀਆਂ ਹੁੰਦੀਆਂ। ਅੱਜ ਤੇਰੇ ਤੇ ਕਿਰਪਾ ਹੋਈ ਐ, ਅੱਜ ਤੂੰ ਵੀ ਖੁਸ਼ ਤੇ ਬਾਬੇ ਵੀ ਖੁਸ਼।
तैयार है? हैं? <laughs> तैयार है।
ਬਾਬਾ ਆ ਤਾਂ ਤੈਂ ਬਹੁਤ ਵਧੀਆ ਕਿਰਪਾ ਕਰਤੀ, ਜਿਹੜਾ ਤੈਨੂੰ ਸੌ ਦੇ ਕੇ ਹਜ਼ਾਰ ਦੇਤਾ ਤੈਂ ਮੈਨੂੰ।
ਹੁਣ ਮੈਂ ਤੈਨੂੰ ਦਸ ਹਜ਼ਾਰ ਦੇਤਾ, ਬਸ ਐ ਲਾ ਲੈ ਮੇਰੇ ਭਾ ਦੀ ਤਾਂ ਨੋਟਾਂ ਦੀ ਮਸ਼ੀਨ ਹੀ ਲੱਗ ਗਈ ਮੇਰੇ ਘਰੇ। ਕਿਰਪਾ ਕਰਦਾ ਰਹੀਂ ਬਾਬਾ, ਹੁਣ ਆਉਂਦਾ ਜਾਂਦਾ ਰਹੀਂ, ਬਸ ਕਰ ਦੇ, ਧੰਨ ਧੰਨ ਕਰ ਦੇ।
ਇਹ ਤਾਂ ਬਾਬੇ ਤਾਂ ਧੰਨ ਧੰਨ ਹੀ ਕਰਾਉਂਦੇ ਹੁੰਦੇ ਨੇ, ਨਾਲੇ ਤੇਰੀ ਹੋ ਗਈ ਨਾਲੇ ਸਾਡੀ ਹੋ ਗਈ।
बहुत लंबा दंगल चलेगा रे तोर हमार।
ਬਾਬਾ ਫਿਰ ਆਹਾ ਆ ਤਾਂ ਮੇਰੇ ਪੈਸੇ ਤਾਂ ਦੇ ਦੇ, ਇਹ ਤਾਂ ਏਟੀਐਮ 'ਚ ਹੀ ਫਸਾ ਕੇ ਖੜ ਗਿਆ ਤੂੰ, ਆਹ ਮਸ਼ੀਨ ਤਾਂ ਚਲਾ ਦੇ ਪੈਸਿਆਂ ਵਾਲੀ।
ਚੱਲ ਚੰਗਾ ਭਗਤਾ, ਹੁਣ ਬਾਬੇ ਚੱਲੇ ਨੇ, ਫੇਰ ਫੇਰੀ ਪਾਉਣਗੇ ਤੇਰੇ ਘਰ।
ਉਹ ਬਾਬਾ ਆਹਾ ਉਹ ਇਹ ਚੋਂ ਤਾਂ ਕੱਢ ਜਾ ਜਿਹੜੇ ਮਸ਼ੀਨ 'ਚ ਫਸਾਏ ਨੇ।
ਉਹ ਤਾਂ ਬਾਗੇ ਬਾਗੇ ਅੰਬਰੀ ਬਾਗੇ ਉਹ ਤਾਂ।
ਕੈਮਰਾ ਬੰਦ ਕਰ ਦੇ।